ਜੈਕਾਰਾ ਕਰਵਾ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਮਲੌਦ ਨਿਵਾਸੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਰਵਾ ਚੌਥ ਦਾ ਤਿਉਹਾਰ ਜੋ ਕਿ ਸੁਹਾਗਣਾ ਆਪਣੇ ਪਤੀ ਦੀ ਲੰਬੀ ਉਮਰ ਲਈ ਅਹ, ਬੜੀ ਸ਼ਰਧਾ ਪੂਰਵਕ ਰੱਖਦੀਆਂ ਹਨ। ਅੱਜ ਮਲੌਦ ਵਿੱਚ ਵਾਰਡ ਨੰਬਰ ਤਿੰਨ ਤੇ ਚਾਰ ਦੀ ਅਹ, ਚਾਰ ਦੀਆਂ ਅਹ, ਸਾਰੀਆਂ ਸੁਹਾਗਣਾ ਨੇ ਮਿਲ ਕੇ ਇਹ ਵਰਤ ਰੱਖਿਆ ਹੈ ਤੇ ਇਸ ਦੀ ਪੂਜਾ ਕੀਤੀ ਗਈ, ਜਿਸ ਵਿੱਚ ਕਰਵੜੇ ਵ- ਵਟਾਉਣ ਦੀ ਤੇ ਕਥਾ ਸੁਣਨ ਦੀ ਰਸਮ ਹੋਈ। ਉਸ ਤੋਂ ਬਾਅਦ ਸਾਰੀਆਂ ਸੁਹਾਗਣਾ ਨੇ ਆਪਣਾ ਆਪਣਾ ਅਹ, ਜੋ ਹੈ ਪੂਜਾ ਕੀਤੀ ਤੇ ਉਸ ਤੋਂ ਬਾਅਦ ਇਹ ਤਿਉਹਾਰ ਬੜੇ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ।
ਇੰਜੋਏ ਕੀਤਾ।
ਜੈਕਾਰਾ ਕਰਵਾ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਆਪਾਂ ਕਰਵਾ ਚੌਥ ਦਾ ਫੈਸਟੀਵਲ ਮਨਾ ਰਹੇ ਹਾਂ। ਵਾਰਡ ਨੰਬਰ ਤਿੰਨ ਤੇ ਚਾਰ ਦੇ ਵਿੱਚ ਸਾਰੀਆਂ ਭੈਣਾਂ ਨੇ ਮਿਲ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾ ਚੌਥ ਦਾ ਫੈਸਟੀਵਲ ਮਨਾਇਆ, ਜਿਸ ਵਿੱਚ ਥਾਲੀਆਂ ਫੇਰਨ ਦੀ ਰਸਮ ਵੀ ਹੋਈ, ਜਿਸ ਦੀ ਪੂਜਾ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਗਈ। ਸਾਰੀਆਂ ਭੈਣਾਂ ਨੇ ਮਿਲ ਕੇ ਇਸ ਤਿਉਹਾਰ ਦਾ ਬਹੁਤ ਹੀ ਆਨੰਦ ਮਾਣਿਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਉਹਾਰ ਮਨਾਇਆ ਗਿਆ।
ਪੈਰ ਪਾਈ ਨਾ ਸੁਤੜਾ ਜਗਾਈ ਨਾ ਰੁੱਠੜਾ ਨਾ ਕੁੰਭ ਚਕੜਾ ਫੇਰੀ ਨਾ।
ਆਈ ਨਾ ਬਾਹਰ ਰੱਖਿਆ ਹੈ।